Corporate action. ਹੁਣ ਸ਼ੇਅਰਾਂ ਦੇ ਅੰਦਰ ਕਾਰਪੋਰੇਟ ਐਕਸ਼ਨ ਦਾ ਮਤਲਬ ਕੀ ਹੁੰਦਾ ਹੈ? ਸਟਾਕ ਸਪਲਿਟ ਕੀ ਹੁੰਦਾ ਹੈ? ਮਰਜਰ ਐਕੁਜੀਸ਼ਨ ਕੀ ਹੁੰਦਾ ਹੈ? ਡਿਵੀਡੈਂਡ ਕੀ ਹੁੰਦਾ ਹੈ? ਰਾਈਟਸ ਇਸ਼ੂ ਕੀ ਹੁੰਦੇ ਨੇ? ਬੋਨਸ ਇਸ਼ੂ ਕੀ ਹੁੰਦਾ ਹੈ? ਔਰ ਪ੍ਰੈਫਰੈਂਸ਼ੀਅਲ ਸ਼ੇਅਰਸ ਕੀ ਹੁੰਦੇ? ਔਰ ਅਸੀਂ ਤੁਹਾਨੂੰ ਇਹ ਵੀ ਦਿਖਾਵਾਂਗੇ, ਜੇ ਤੁਸੀਂ ਲੌਂਗ ਟਰਮ ਤੇ ਇਨਵੈਸਟਮੈਂਟਸ ਕਰਾਉਂਦੇ ਹੋ ਤਾਂ ਉਹਦਾ ਫਾਇਦਾ ਕੀ ਹੁੰਦਾ ਹੈ। ਸਟਾਕ ਸਪਲਿਟ ਦੇ ਅੰਦਰ ਫੇਸ ਵੈਲਿਊ ਘਟ ਜਾਂਦੀ ਹੈ, ਬੋਨਸ ਦੇ ਅੰਦਰ ਫੇਸ ਵੈਲਿਊ ਸੇਮ ਰਹਿੰਦੀ ਹੈ, ਤੁਹਾਡੇ ਨੰਬਰ ਆਫ ਸ਼ੇਅਰਸ ਵੱਧ ਜਾਂਦੇ ਆ। ਦੋਨਾਂ ਦਾ ਮਤਲਬ ਵੱਖਰਾ ਹੈ। ਇਹ ਹੈ ਪਾਵਰ ਟਾਈਮ ਦੀ। 10,000 ਦੀ ਇਨਵੈਸਟਮੈਂਟ 1228 ਕਰੋੜ ਤੋਂ ਵੱਧ ਅੱਜ ਦੀ ਵੈਲਿਊ ਦੇ ਵਿੱਚ ਹੈ। ਕੱਲ੍ਹ ਸ਼ੇਅਰ ਦਾ ਰੇਟ ਵੱਧ ਜਾਏ ਤਾਂ ਵੱਧ ਜਾਏਗੀ, ਘਟ ਜਾਏ ਤਾਂ ਘਟ ਜਾਏਗੀ, ਔਰ ਡਿਵੀਡੈਂਡ ਵੱਖਰੇ। ਸੋ ਇਹ ਪਾਵਰ ਹੈ ਲੌਂਗ ਟਰਮ ਇਨਵੈਸਟਮੈਂਟ ਦੀ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਆਪਣੀ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ, SBI mutual fund presents ਕਿੱਥੇ ਲਾਵਾਂ ਪੈਸਾ। ਅਸੀਂ ਆਪਣੇ ਪ੍ਰੀਵੀਅਸ ਐਪੀਸੋਡਸ 'ਚ ਡਿਫਰੈਂਟ ਫਾਈਨੈਂਸ਼ੀਅਲ ਟੌਪਿਕਸ 'ਤੇ ਡਿਸਕਸ ਕਰ ਚੁੱਕੇ ਹਾਂ ਔਰ ਹੁਣ ਤੱਕ 44 ਤੋਂ ਵੱਧ ਐਪੀਸੋਡਸ ਕਰ ਚੁੱਕੇ ਹਾਂ ਵੱਖ-ਵੱਖ ਟੌਪਿਕਸ ਤੇ। ਉਹ ਇੱਕ ਸਾਡੀ ਬੜੀ ਸਟਰੋਂਗ ਲਾਇਬ੍ਰੇਰੀ PTC ਦੇ ਕੋਲ ਤਿਆਰ ਹੋ ਗਈ ਹੈ, ਜਿਹਦੇ ਅੰਦਰ ਅਸੀਂ ਤਕਰੀਬਨ ਮੈਜੋਰਿਟੀ ਫਾਈਨੈਂਸ਼ੀਅਲ ਐਸਪੈਕਟ ਜਿਹੜੇ ਆਮ ਭਾਸ਼ਾ 'ਚ ਆਮ ਲੋਕਾਂ ਦੀ ਜ਼ਿੰਦਗੀ ਨੂੰ ਵਧੀਆ ਕਰਨ ਲਈ, ਸੁਧਾਰਨ ਲਈ ਜਾਂ ਅੱਗੇ ਆਪਣਾ ਫਿਊਚਰ ਬਣਾਉਣ ਲਈ ਹੈਗੇ ਆ, ਕਵਰ ਕਰ ਚੁੱਕੇ ਹਾਂ। ਔਰ ਅਸੀਂ ਨਵੇਂ-ਨਵੇਂ ਟੌਪਿਕਸ ਨੂੰ ਲਿਆ ਰਹੇ ਹਾਂ ਔਰ ਪ੍ਰੈਜ਼ੈਂਟ ਟ੍ਰੈਂਡ ਜਿਹੜਾ ਫਾਈਨੈਂਸ਼ੀਅਲ ਮਾਰਕੀਟ ਦੇ ਵਿੱਚ ਜਾਂ ਇਕਨੋਮਿਕ ਮਾਰਕੀਟ 'ਚ ਦੁਨੀਆ 'ਚ ਜਿਹੜਾ ਇੰਪੈਕਟ ਕਰਦਾ ਤੁਹਾਨੂੰ, ਉਹਦੇ ਬਾਰੇ ਵੀ ਗੱਲ ਕਰ ਚੁੱਕੇ ਹਾਂ। ਡਿਫਰੈਂਟ ਫਾਈਨੈਂਸ਼ੀਅਲ ਟੌਪਿਕਸ ਤੇ ਗੱਲ ਕਰਨ ਦਾ ਪਰਪਸ ਹੈ ਕਿ ਅਸੀਂ ਤੁਹਾਨੂੰ ਇੰਪਾਵਰ, ਤੁਹਾਨੂੰ ਉਹ ਸ਼ਕਤੀ ਦੇ ਸਕੀਏ ਤਾਂ ਕਿ ਤੁਸੀਂ ਸਹੀ ਡਿਸੀਜਨ ਲੈ ਸਕੋ ਔਰ ਤੁਹਾਨੂੰ ਕੋਈ ਗੁੰਮਰਾਹ ਨਾ ਕਰ ਸਕੇ, ਤੁਸੀਂ ਇਨਫਲੂਐਂਸ ਨਾ ਹੋ ਜਾਓ ਔਰ ਤੁਸੀਂ ਸਹੀ ਆંકੜਿਆਂ ਤੇ ਪਹੁੰਚ ਸਕੋ ਤਾਂ ਕਿ ਤੁਸੀਂ ਸਹੀ ਡਿਸੀਜਨਸ ਯਾਨੀ ਲੈ ਸਕੋ ਔਰ ਤਾਂ ਕਿ ਤੁਹਾਨੂੰ ਵੀ, ਤੁਹਾਡੀ ਫੈਮਿਲੀ ਨੂੰ ਔਰ ਤੁਹਾਡਾ ਫਿਊਚਰ ਕਾਫੀ ਹੱਦ ਤੱਕ ਇਹਦੇ ਨਾਲ ਸਿਕਿਉਰ ਹੋਏਗਾ। ਔਰ ਕਦੀ ਵੀ ਤੁਹਾਡੇ ਕੋਲ ਆ ਕੇ ਕੋਈ ਨਵੀਂ ਟਰਮ ਜਾਂ ਕੋਈ ਨਈ ਚੀਜ਼ ਦੱਸੇਗਾ ਜਿਹੜਾ ਤੁਹਾਨੂੰ ਨਹੀਂ ਪਤਾ, ਤੁਸੀਂ ਸਾਡੇ ਐਪੀਸੋਡਸ YouTube ਦੇ ਵਿੱਚ ਖੋਲ ਸਕਦੇ ਹੋ, ਟੀਵੀ ਦੇ ਵਿੱਚ ਵੇਖ ਸਕਦੇ ਹੋ ਔਰ ਤੁਹਾਨੂੰ ਉਹਦੀ ਪੂਰੀ ਤਰ੍ਹਾਂ ਗਿਆਨ ਹੋਏਗਾ। ਅੱਜ ਜਿਹੜੀ ਅਸੀਂ ਟੌਪਿਕ ਦੀ ਗੱਲ ਕਰਨ ਲੱਗੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਕਾਰਪੋਰੇਟ ਐਕਸ਼ਨ। ਹੁਣ ਸ਼ੇਅਰਾਂ ਦੇ ਅੰਦਰ ਕਾਰਪੋਰੇਟ ਐਕਸ਼ਨ ਦਾ ਮਤਲਬ ਕੀ ਹੁੰਦਾ ਹੈ? ਤੁਸੀਂ ਆਮ ਭਾਸ਼ਾ 'ਚ ਇਹ ਵਰਡ ਸੁਣਿਆ ਹੋਣਾ ਹੈ ਕਿ ਫੇਸ ਵੈਲਿਊ ਕੋਈ ਚੀਜ਼ ਹੁੰਦੀ ਹੈ, ਸਟਾਕ ਸਪਲਿਟ ਕੀ ਹੁੰਦਾ ਹੈ, ਮਰਜਰ ਐਕੁਜੀਸ਼ਨ ਕੀ ਹੁੰਦਾ ਹੈ, ਡਿਵੀਡੈਂਡ ਕੀ ਹੁੰਦਾ ਹੈ, ਰਾਈਟਸ ਇਸ਼ੂ ਕੀ ਹੁੰਦੇ ਨੇ, ਬੋਨਸ ਇਸ਼ੂ ਕੀ ਹੁੰਦਾ ਹੈ। ਸਟਾਕ ਸਪਲਿਟ ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਤੇ ਗੱਲ ਕਰਾਂਗੇ। ਸ਼ੇਅਰ ਬਾਏ ਬੈਕ ਕੀ ਹੁੰਦਾ ਹੈ, ਡੀਲਿਸਟਿੰਗ ਕੀ ਹੁੰਦਾ ਹੈ, ਡੀਮਰਜਰ ਕੀ ਹੁੰਦਾ ਹੈ ਔਰ ਪ੍ਰੈਫਰੈਂਸ਼ੀਅਲ ਸ਼ੇਅਰਸ ਕੀ ਹੁੰਦੇ। ਔਰ ਅਸੀਂ ਤੁਹਾਨੂੰ ਇਹ ਵੀ ਦਿਖਾਵਾਂਗੇ, ਜੇ ਤੁਸੀਂ ਲੌਂਗ ਟਰਮ ਤੇ ਇਨਵੈਸਟਮੈਂਟਸ ਕਰਾਉਂਦੇ ਹੋ ਤਾਂ ਉਹਦਾ ਫਾਇਦਾ ਕੀ ਹੁੰਦਾ ਹੈ। ਆਖਿਰ ਦੇ ਵਿੱਚ ਤੁਹਾਨੂੰ ਇੱਕ ਇੰਨਾ ਇੰਟਰਸਟਿੰਗ ਐਗਜ਼ਾਮਪਲ ਦਵਾਂਗਾ ਕਿ ਇੱਕ ਕੰਪਨੀ ਦੇ ਸ਼ੇਅਰ ਨੇ, ਔਰ ਇਹ ਬਾਇੰਗ ਰੈਕਮੈਂਡੇਸ਼ਨ ਨਹੀਂ ਹੈ, ਤੁਹਾਨੂੰ ਇੱਕ ਸਿਰਫ ਐਗਜ਼ਾਮਪਲ ਦੇ ਰਿਹਾ, ਡਿਸਕਲੇਮਰ ਕਿ ਇੱਕ ਐਗਜ਼ਾਮਪਲ ਦੇ ਰਿਹਾ, ਔਰ ਤੁਹਾਨੂੰ ਹੈਰਾਨ ਹੋ ਜਾਓਗੇ ਕਿ 10,000 ਦੀ ਇਨਵੈਸਟਮੈਂਟ ਕਿੰਨੇ ਹੀ ਕਰੋੜਾਂ ਦੇ ਵਿੱਚ ਬਣ ਜਾਂਦੀ ਹੈ ਕੇਵਲ 45 ਸਾਲਾਂ ਦੇ ਵਿੱਚ। ਔਰ ਤੁਹਾਨੂੰ ਵਾਕਈ ਇਹ ਸੁਣ ਕੇ ਲੱਗੇਗਾ ਕਿ ਹਾਂ, ਸਾਨੂੰ ਇਹ ਚੀਜ਼ ਸਿੱਖਣੀ ਚਾਹੀਦੀ ਹੈ। ਔਰ ਕਿਆ ਇਹ ਸਿੱਖਣੀ ਔਖੀ ਹੈ? ਜਨਾਬ, ਬਹੁਤ ਹੀ ਸੌਖੀ ਹੈ ਔਰ ਅਸੀਂ ਸਰਲ ਭਾਸ਼ਾ 'ਚ ਗੱਲ ਕਰਾਂਗੇ। ਸੋ ਅੱਜ ਜਿਵੇਂ ਅਸੀਂ ਕਾਰਪੋਰੇਟ ਐਕਸ਼ਨ ਦੀ ਗੱਲ ਕਰ ਰਹੇ ਹਾਂ, ਸ਼ੇਅਰਾਂ ਨੂੰ ਇਹ ਕਿੱਦਾਂ ਇੰਪੈਕਟ ਕਰਦਾ ਹੈ, ਇਹਦਾ ਪਰਪਸ ਕੀ ਹੁੰਦਾ, ਇਹਦਾ ਰੀਜ਼ਨ ਕੀ ਹੁੰਦਾ, ਅਸੀਂ ਵੱਖਰੇ ਵੱਖਰੇ ਟੌਪਿਕਸ ਤੇ ਗੱਲ ਕਰਾਂਗੇ। ਸੋ ਅਸੀਂ ਅੱਜ ਜਿਹੜਾ ਪਹਿਲਾ ਕਰ ਰਹੇ ਹਾਂ, ਔਰ ਕਾਰਪੋਰੇਟ ਐਕਸ਼ਨ ਹੁੰਦਾ ਕਿਉਂ, ਜਿਹੜੇ ਬੋਰਡ ਆਫ ਡਾਇਰੈਕਟਰਸ ਕਿਉਂ ਡਿਸਾਈਡ ਕਰਦੇ ਆ, ਇਹਦੇ ਅੰਦਰ ਓਨਰਸ਼ਿਪ ਕਿੱਦਾਂ ਚੇਂਜ ਹੋ ਜਾਂਦੀ ਹੈ ਜਾਂ ਹੋ ਸਕਦੀ ਹੈ, ਘਟਾਈ ਵੀ ਜਾ ਸਕਦੀ ਹੈ, ਵਧਾਈ ਵੀ ਜਾ ਸਕਦੀ ਹੈ, ਕੈਸ਼ ਫਲੋ ਕਿੱਦਾਂ ਇੰਪੈਕਟ ਹੁੰਦੇ ਨੇ ਕੰਪਨੀ ਦੇ ਵਿੱਚ, ਔਰ ਐਜ਼ ਇਨਵੈਸਟਰਸ ਤੁਹਾਨੂੰ ਕੈਸ਼ ਫਲੋ ਕਿੱਦਾਂ ਇੰਪੈਕਟ ਕਰਦੇ, ਇਹਦੀ ਵੀ ਅਸੀਂ ਗੱਲ ਕਰਾਂਗੇ। ਅੱਜ ਜਿਹੜੀ ਪਹਿਲੀ ਚੀਜ਼ ਦੀ ਗੱਲ ਕਰ ਰਹੇ ਹਾਂ ਅਸੀਂ ਗੱਲ ਕਰਾਂਗੇ ਡਿਵੀਡੈਂਟ। ਡਿਵੀਡੈਂਟ ਕੀ ਹੁੰਦਾ? ਤੁਸੀਂ ਸੁਣਿਆ ਹੋਣਾ ਹੈ ਕਿ ਤੁਹਾਡੇ ਕੋਲ ਕੋਈ ਸ਼ੇਅਰ ਸੀਗੇ ਔਰ ਫਲਾਨੀ ਫਲਾਨੀ ਕੰਪਨੀ ਨੇ XYZ dividend ਦੇ ਦਿੱਤਾ ਹੈ। ਹੁਣ ਡਿਵੀਡੈਂਟ ਕੀ ਹੁੰਦਾ ਹੈ? ਜਦ ਕੋਈ ਵੀ ਕੰਪਨੀ ਕੰਮ ਕਰਦੀ ਹੈ, ਇੱਕ ਮੰਨੋ ਉਹਦਾ ਜਿਹੜਾ ਟਰਨਓਵਰ ਹੈ 100 ਰੁਪਏ ਦਾ, ਉਹ ਕੁਝ ਖਰਚਾ ਕਰਦੀ ਹੈ, ਨੇਮਲੀ ਤਨਖਾਹਾਂ ਦਿੰਦੀ ਹੈ, ਰੈਂਟ ਦਿੰਦੀ ਹੈ ਜਾਂ ਰਾਅ ਮਟੀਰੀਅਲ ਖਰੀਦਦੀ ਹੈ। ਇਹ ਸਾਰੀ ਜਦ ਕਾਸਟ ਤੁਹਾਡੀ ਇੱਕ ਕਿਸਮ ਨਾਲ 50 ਰੁਪਏ ਹੋ ਗਈ ਤਾਂ ਤੁਹਾਡਾ ਇੱਕ ਟੈਕਸ ਬਣਦਾ ਹੈ EBITDA। ਕੋਈ ਔਖੀ ਚੀਜ਼ ਨਹੀਂ ਹੈ ਜਨਾਬ, ਸੌਖਾ ਸੌਖਾ ਦੱਸਦਾ। Earnings before interest, tax, depreciation and amortization, ਸਮਝੋ 50 ਰੁਪਏ ਹੋ ਗਿਆ। ਹੁਣ ਇਹਦੇ ਬਾਅਦ ਕੰਪਨੀ ਡੈਪਰੀਸੀਏਸ਼ਨ ਨੂੰ ਮਾਈਨਸ ਕਰਦੀ ਹੈ। ਡੈਪਰੀਸੀਏਸ਼ਨ ਕੀ ਹੁੰਦਾ ਹੈ? ਜਦ ਵੀ ਤੁਸੀਂ ਕੋਈ ਗੱਡੀ ਜਾਂ ਕਾਰ, ਕੋਈ ਵੀ ਐਸੈਟ ਲੈਂਦੇ ਹੋ, ਹਰ ਸਾਲ ਉਹਦੀ ਵੈਲਿਊ ਘਟਦੀ ਜਾਂਦੀ, ਉਹਨੂੰ ਡੈਪਰੀਸੀਏਸ਼ਨ ਕਰਦੇ। ਉਹਦੀ ਇੱਕ ਟੇਬਲ ਹੁੰਦੀ ਹੈ, ਉਹਦੇ ਡਿਫਰੈਂਟ ਮੈਥਡ ਨੇ, written down method, straight line method. ਅਸੀਂ ਉਹ ਟੈਕਨੀਕੈਲਿਟੀ 'ਚ ਨਹੀਂ ਜਾਵਾਂਗੇ। ਸਮਝੋ ਤੁਸੀਂ ਕੋਈ ਚੀਜ਼ 1 ਲੱਖ ਰੁਪਏ ਦੀ ਲਿੱਤੀ ਹੈ ਔਰ 10% ਦੇ ਹਿਸਾਬ ਨਾਲ ਗਿਰੀ ਤੇ ਕੱਲ ਉਹਦੀ ਵੈਲਿਊ 90,000 ਹੋ ਜਾਏਗੀ, ਫਿਰ 10% ਉਹਦਾ 9,000 ਹੁੰਦਾ, 81,000 ਔਰ ਸੋ ਔਨ ਕਰਕੇ ਚੱਲਦਾ ਜਾਏਗਾ। ਇਹਨੂੰ ਅਸੀਂ ਰਿਟਨ ਡਾਊਨ ਮੈਥਡ ਕਹਿੰਦੇ ਹਾਂ। ਹੁਣ ਜਿਹੜਾ ਉਹ ਤੁਹਾਡਾ 10,000 ਰੁਪਏ ਹੋਇਆ, ਉਹ ਤੁਹਾਡੀ ਡੈਪਰੀਸੀਏਸ਼ਨ ਹੈ। ਤੇ ਇੱਕ ਮਿੰਟ ਲਈ ਮੰਨ ਲਓ ਜਿਹੜਾ ਤੁਹਾਡਾ EBITDA ਸੀਗਾ ਉਹ 10 ਰੁਪਏ ਸੀਗਾ, ਡੈਪਰੀਸੀਏਸ਼ਨ ਤੇ ਅਮੋਰਟਾਈਜੇਸ਼ਨ, ਉਹਨੂੰ ਜਦ ਅਸੀਂ ਮਾਈਨਸ ਕਰਦੇ ਹਾਂ ਤਾਂ ਤੁਹਾਡਾ ਆਂਦਾ ਹੈ Earnings before interest and tax. ਜੇ ਉਹ 10 ਰੁਪਏ ਸੀ, 50 ਚੋਂ 10 ਰਹਿ ਗਏ, 40 ਰੁਪਏ ਰਹਿ ਗਏ। ਹੁਣ ਅੱਗੇ ਕੀ ਨਿਕਲਦਾ ਹੈ? ਅਮੂਮਨ ਤੁਸੀਂ ਕੰਪਨੀਆਂ ਨੂੰ ਦੇਖਿਆ ਹੋਣਾ, ਉਹ ਬੈਂਕਾਂ ਤੋਂ ਲੋਨ ਲੈਂਦੇ ਨੇ। ਜਦੋਂ ਬੈਂਕ ਤੋਂ ਲੋਨ ਲੈਂਦੇ ਨੇ ਸੀਸੀ ਫਾਰਮ ਦੇ ਵਿੱਚ ਜਾਂ ਟਰਮ ਲੋਨ ਦੇ ਫਾਰਮ ਦੇ ਵਿੱਚ, ਔਰ ਇਹ ਅਸੀਂ ਆਪਣੇ ਇੱਕ ਲੋਨਸ ਦੇ ਐਪੀਸੋਡ 'ਚ ਕਾਫੀ ਡੈਪਥ 'ਚ ਕਵਰ ਕਰ ਚੁੱਕੇ, ਤੁਸੀਂ ਉਸ ਐਪੀਸੋਡ ਨੂੰ ਸਾਡਾ ਰੈਫਰ ਕਰ ਸਕਦੇ ਹੋ, ਤੁਹਾਨੂੰ ਆਈਡੀਆ ਹੋ ਜਾਏਗਾ, ਤੁਹਾਡੀ ਨੌਲੇਜ ਵੱਧ ਜਾਏਗੀ। ਉਹਦਾ ਵਿਆਜ ਦਾ ਕੁਝ ਇੰਟਰਸਟ ਦੇਣਾ ਹੁੰਦਾ ਹੈ। ਸਮਝੋ 100 ਰੁਪਏ ਤੁਸੀਂ ਲਿੱਤਾ ਹੈ, 10% ਵਿਆਜ ਹੈ, 11% ਵਿਆਜ ਹੈ, ਤਾਂ ਉਹ ਤੁਹਾਡਾ ਖਰਚਾ ਹੈ। ਸਮਝੋ ਇਸ ਕੇਸ ਦੇ ਵਿੱਚ ਉਹ ਵੀ 10 ਰੁਪਏ ਹੈ। ਸੋ 40 ਵਿੱਚੋਂ 10 ਰੁਪਏ ਉਹ ਮਾਈਨਸ ਹੋ ਗਿਆ ਤੇ ਤੁਹਾਡੇ ਹੁਣ ਕਿੰਨੇ ਰਹਿ ਗਏ ਜਨਾਬ? 30 ਰੁਪਏ। ਸਿੰਪਲ ਮੈਥਸ ਤੁਹਾਨੂੰ ਕੀਤਾ ਸੀ। ਹੁਣ ਤੁਸੀਂ ਜਦ 30 ਰੁਪਏ ਕਮਾਏ, ਉਹਦੇ ਉੱਤੇ ਕੋਈ ਤੁਹਾਨੂੰ ਟੈਕਸ ਦੇਣਾ ਪਏਗਾ 25%, 26%। ਸਮਝੋ ਤੁਸੀਂ 25% ਟੈਕਸ ਦਿੱਤਾ ਹੈ। ਹੁਣ ਇਸ ਤੋਂ ਪਹਿਲਾਂ ਆ ਗਿਆ ਸੀ ਅਰਨਿੰਗਸ ਬਿਫੋਰ ਟੈਕਸ, EBT ਤੁਹਾਡਾ 30 ਰੁਪਏ ਹੈ। ਸਮਝੋ ਜਿਹੜੀ ਪ੍ਰਾਈਵੇਟ ਲਿਮਿਟਿਡ ਕੰਪਨੀ ਹੈ, ਉਹਦੇ ਉੱਤੇ 25% ਟੈਕਸ ਹੁੰਦਾ ਹੈ ਜੇ 400 ਕਰੋੜ ਤੋਂ ਥੱਲੇ ਟਰਨਓਵਰ ਹੈ, ਔਰ 4% ਐਜੂਕੇਸ਼ਨ ਸੈਸ ਹੁੰਦਾ ਹੈ। ਇੱਕ ਮਿੰਟ ਲਈ ਤੁਸੀਂ 25% ਮੰਨ ਲਓ। ਸੋ 30 ਰੁਪਏ ਦਾ 25% ਜਿਹੜਾ ਹੁੰਦਾ ਹੈ, ਉਹ ਹੁੰਦਾ ਹੈ 7.5 ਰੁਪਏ। ਸੋ 22 ਰੁਪਏ 50 ਪੈਸੇ ਕੰਪਨੀ ਦੀ ਅਰਨਿੰਗ ਹੋ ਗਈ। ਹੁਣ ਉਹ ਅਰਨਿੰਗ ਦਾ ਕੀ ਕਰੇ? ਅਰਨਿੰਗ ਦੇ ਉਹਦੇ ਕੋਲ ਦੋ ਤਿੰਨ ਤਰੀਕੇ ਹੁੰਦੇ ਆ। ਉਹ ਇੱਕ ਤਾਂ ਹੁੰਦਾ ਆਪਣੇ ਰਿਜ਼ਰਵ ਐਂਡ ਸਰਪਲਸ 'ਚ ਪਾ ਜੇ। ਹੁਣ ਤੁਹਾਡਾ ਪ੍ਰੋਫਿਟ ਆਫਟਰ ਟੈਕਸ ਇਸ ਕੇਸ 'ਚ 22.5 ਰੁਪਏ ਹੋ ਗਿਆ। ਤੁਸੀਂ ਸੈਸ ਜੇ ਕੱਢ ਲਓ ਤਾਂ ਇੱਕ ਮਿੰਟ ਲਈ ਸਮਝੋ 22 ਰੁਪਏ ਬਚ ਗਏ ਤੁਹਾਡੇ ਕੋਲ। 100 ਰੁਪਏ ਤੁਸੀਂ ਸਟਾਰਟ ਹੋਈ ਸੀ। ਤੁਸੀਂ ਇਹ ਪਾਰਟ ਨੂੰ ਦੁਬਾਰਾ ਰਿਪੀਟ ਕਰਕੇ ਦੇਖ ਸਕਦੇ ਹੋ ਤਾਂ ਕਿ ਤੁਹਾਨੂੰ ਕਲੈਰਿਟੀ ਹੋ ਜਾਏ। ਹੁਣ 22 ਰੁਪਏ ਦਾ ਕੰਪਨੀ ਕੀ ਕਰ ਸਕਦੀ, ਇਹ ਸੋਚਣ ਵਾਲੀ ਗੱਲ ਹੈ। ਇੱਕ ਤਰੀਕਾ ਉਹਦੇ ਕੋਲ ਇਹ ਹੈ, ਉਹ ਆਪਣੇ ਰਿਜ਼ਰਵ ਐਂਡ ਸਰਪਲਸ 'ਚ ਰੱਖ ਲੇ, ਉਹ ਕੁਝ ਵੀ ਨਾ ਕਰੇ। ਉਹ ਕਹਿੰਦੇ ਹੈ ਕਿ ਜੀ ਕੋਈ ਮਾੜਾ ਟਾਈਮ ਵੀ ਆ ਸਕਦਾ, ਸਾਨੂੰ ਲਾਸ ਵੀ ਹੋ ਸਕਦਾ, ਤੇ ਜਿਹੜੇ ਸਾਡੇ ਕੋਲ ਬੈਕਅਪ ਪਿਆ ਹੈ, ਅਸੀਂ ਉਹ ਪੈਸਾ ਦੇ ਕੇ ਕੰਪਨੀ ਦੇ ਚਲਾਨ ਨੂੰ ਲਗਾ ਦਾਂਗੇ। ਕਦੀ ਕਦੀ ਤੁਹਾਡੀ ਪ੍ਰੋਡਕਟਿਵਿਟੀ ਹਿੱਟ ਹੋ ਸਕਦੀ ਹੈ, ਸਪਲਾਈ ਜ਼ਿਆਦਾ ਹੋ ਸਕਦੀ, ਰੇਟ ਘੱਟ ਹੋ ਸਕਦਾ, ਜਾਂ ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ। ਹੁਣ ਇੱਕ ਆਪਸ਼ਨ ਇਹ ਹੁੰਦਾ ਕਿ ਜਿਹੜੇ ਉਹਦੇ ਸਟਾਕਸ ਦੇ ਜਿਹੜੇ SHARE HOLDER ਨੇ ਮਾਰਕੀਟ ਦੇ ਵਿੱਚ, ਉਹਨਾਂ ਨੂੰ ਉਹ ਪੈਸਾ ਵਾਪਸ ਦੇ ਦੇਵੇ, ਉਹਨੂੰ ਅਸੀਂ ਡਿਵੀਡੈਂਡ ਕਹਿੰਦੇ ਆ। ਉਹਦਾ ਵੀ ਇੱਕ ਰੇਸ਼ੋ ਹੁੰਦਾ ਹੈ। ਰੇਸ਼ੋ ਕਿੱਦਾਂ ਡਿਸਾਈਡ ਹੁੰਦਾ ਹੈ? ਫੇਸ ਵੈਲਿਊ ਤੇ। ਯਾਨੀ ਕਿ ਜੇ 10 ਰੁਪਏ ਫੇਸ ਵੈਲਿਊ ਹੈ ਔਰ ਕੰਪਨੀ ਕਹਿੰਦੀ ਹੈ ਕਿ ਅਸੀਂ 20% ਦਾ ਡਿਵੀਡੈਂਡ ਦੇ ਰਹੇ ਹਾਂ, ਯਾਨੀ ਕਿ ਪ੍ਰਤੀ ਸ਼ੇਅਰ 2 ਰੁਪਏ ਸ਼ੇਅਰ ਹੋਲਡਰਾਂ ਨੂੰ ਇਹਦਾ ਡਿਵੀਡੈਂਡ ਆਏਗਾ। ਉਹਦੀ ਇੱਕ ਪਰਸੈਂਟੇਜ ਡਿਸਾਈਡ ਕੀਤੀ ਜਾਂਦੀ ਵੀ 2 ਰੁਪਏ ਤੁਹਾਡੇ ਕੋਲ ਸਮਝੋ 200 ਸ਼ੇਅਰ ਪਏ ਹੈ ਤਾਂ ਤੁਹਾਨੂੰ 400 ਰੁਪਏ ਦਾ ਡਿਵੀਡੈਂਡ ਆਏਗਾ। ਜੇ ਕੰਪਨੀ ਦਾ ਬਹੁਤ ਵੱਧ ਮੁਨਾਫਾ ਹੋ ਜਾਂਦਾ ਹੈ ਔਰ ਕੰਪਨੀ ਕਹਿੰਦੀ ਕਿ ਅਸੀਂ ਜ਼ਿਆਦਾ ਪ੍ਰੋਫਿਟ ਦੇ ਸਕਦੇ ਹਾਂ, ਤੇ ਕਦੀ-ਕਦੀ ਉਹ ਦੋ ਵਾਰੀ ਡਿਵੀਡੈਂਡ ਵੀ ਦੇ ਦਿੰਦਾ ਹੈ, ਇੰਟਰਿਮ ਡਿਵੀਡੈਂਡ ਵੀ ਦੇ ਦਿੰਦਾ, ਫਾਈਨਲ ਡਿਵੀਡੈਂਡ ਵੀ ਦੇ ਦਿੰਦਾ ਹੈ। ਹੁਣ ਇੱਕ ਤੀਜਾ ਸਿਨੈਰੀਓ ਵੀ ਹੁੰਦਾ, ਕਦੀ-ਕਦੀ ਕੰਪਨੀ ਡਿਵੀਡੈਂਡ ਨਹੀਂ ਦਿੰਦੀ। ਉਹ ਜਿਹੜਾ ਪੈਸਾ ਪਿਆ ਹੋਇਆ ਹੈ ਇਸ ਸਾਲ ਦਾ 22 ਰੁਪਏ, ਉਸ ਤੋਂ ਪਹਿਲਾਂ ਵੀ ਹੋ ਸਕਦਾ 10, 20, 30 ਰੁਪਏ ਜਿਹੜਾ ਪਿਆ ਹੋਇਆ, ਸਮਝੋ ਉਹਦੇ ਕੋਲ 40, 42 ਰੁਪਏ ਪਏ ਹੈ, ਉਹ ਫਿਊਚਰ ਐਕਸਪੈਂਸ਼ਨ ਦੇ ਵਿੱਚ ਵੀ ਯੂਜ਼ ਕਰ ਸਕਦਾ ਹੈ।
ਕੰਪਨੀ ਇਹ ਵੀ ਸੋਚ ਸਕਦੀ ਹੈ ਕਿ ਕੱਲ ਜਦ ਅਸੀਂ ਗਰੋ ਕਰਨਾ ਹੈ, ਅਸੀਂ ਕੁਝ ਪੈਸਾ ਬੈਂਕ ਤੋਂ ਲੈ ਲਈਏ ਜਿਹਦਾ ਸਾਨੂੰ ਵਿਆਜ ਦੇਣਾ ਪਏਗਾ, ਕੁਝ ਸਾਡਾ ਆਪਣਾ ਪੈਸਾ ਪਿਆ ਹੋਇਆ ਅਸੀਂ ਉਹਨੂੰ ਯੂਜ਼ ਕਰ ਲਾਂਗੇ ਤੇ ਸਾਨੂੰ ਵਿਆਜ ਨਹੀਂ ਦੇਣਾ ਪਏਗਾ ਤੇ ਸਾਡੀ ਪ੍ਰੋਫਿਟੇਬਿਲਟੀ ਹੋਏਗੀ। ਸੋ ਕੰਪਨੀ ਦੇ ਸਿਨੈਰੀਓ ਤੇ ਡਿਪੈਂਡ ਕਰਦਾ ਹੈ। ਸੋ ਡਿਵੀਡੈਂਡ ਮੂਲਤਾ ਕੀ ਹੈ? ਕੰਪਨੀ ਦਾ ਜਿਹੜਾ ਪ੍ਰੋਫਿਟ ਇੱਕ ਸਾਲ ਦੇ ਵਿੱਚ ਹੋਇਆ ਹੈ ਔਰ ਉਹ ਕਿੰਨਾ ਕੁ ਪੈਸਾ ਆਪਣੇ ਕੋਲ ਸੇਫ ਰੱਖਣਾ ਚਾਹੁੰਦੀ ਹੈ ਰਿਜ਼ਰਵ ਐਂਡ ਸਰਪਲਸ ਦੇ ਵਿੱਚ, ਔਰ ਬਾਕੀ ਬਚਿਆ ਪੈਸਾ ਉਹ ਤੁਹਾਡੇ ਹੱਥ 'ਚ ਦੇਣਾ ਚਾਹੁੰਦੀ ਹੈ, ਉਹਨੂੰ ਡਿਵੀਡੈਂਡ ਕਹਿੰਦੇ ਆ। ਤੁਸੀਂ ਵੇਖ ਲਿਆ ਕਿੰਨੀ ਸਰਲ ਚੀਜ਼ ਹੈ। ਡਿਵੀਡੈਂਡ ਕੰਪਨੀ ਦੀ ਪ੍ਰੋਫਿਟੇਬਿਲਟੀ ਹੋਈ, ਤੁਹਾਡੇ ਬੈਂਕ 'ਚ ਆ ਗਈ। ਹੁਣ ਕਦੀ ਕਦੀ ਕੰਪਨੀ ਕੀ ਕਰਦੀ ਹੈ? ਬੋਨਸ ਸ਼ੇਅਰਸ ਦਿੰਦੀ ਹੈ। ਬੋਨਸ ਦਾ ਮਤਲਬ ਉਹੀਓ ਜਿਹੜਾ ਤੁਸੀਂ ਸਮਝ ਰਹੇ ਹੋ, ਬੋਨਸ ਮਤਲਬ ਫ੍ਰੀ। ਜੇ ਤੁਹਾਡੇ ਕੋਲ 100 ਸ਼ੇਅਰ ਪਏ ਨੇ, ਕੰਪਨੀ 1:1 ਦਾ ਬੋਨਸ ਅਵਾਰਡ ਕਰਦੀ ਹੈ ਤੇ ਇਹਦਾ ਮਤਲਬ ਹੁਣ ਤੁਹਾਡੇ ਕੋਲ 200 ਸ਼ੇਅਰ ਆਣਗੇ। ਇਹ ਰੇਸ਼ੋ ਵੱਖਰੇ ਵੱਖਰੇ ਹੁੰਦੇ, ਕੰਪਨੀ ਇੱਕ ਮੈਥਸ ਕਰਦੀ, ਉਹਦੇ ਬੇਸਿਸ ਤੇ ਡਿਵਾਈਡ ਕਰਦੀ ਕਿ 2:1 ਦੇਣਾ ਹੈ, 4:1 ਦੇਣਾ ਹੈ ਜਾਂ ਜੋ ਵੀ ਇੱਕ ਮੈਥਸ ਬਣਿਆ। ਇਹਦੇ ਅੰਦਰ ਰੂਲ ਸਿੰਪਲ ਹੈ, ਜੇ ਤੁਹਾਨੂੰ ਯਾਦ ਰੱਖਣਾ ਹੋਏ। ਹਮੇਸ਼ਾ ਰੇਸ਼ੋ ਦਾ ਕਈ ਵਾਰੀ ਲੋਕੀ ਕਨਫਿਊਜ਼ ਹੋ ਜਾਂਦੇ, ਇਹਦਾ ਮਤਲਬ ਕਿ ਜੇ 4:1 ਦਾ ਕੀ ਮਤਲਬ ਹੈ। ਨਿਊ is to old, ਜਿਹਦਾ ਤੁਸੀਂ ABCD ਬੋਲਦੇ ਹੋ ਤਾਂ MNOP ਆਂਦਾ ਹੈ। ਸੋ ਨਿਊ is to old, ਇਹ ਰੇਸ਼ੋ ਤੇ ਬੋਨਸ ਜਾਂ ਹੋਰ ਰਾਈਟਸ ਜਾਂ ਬਹੁਤ ਸਾਰੀਆਂ ਚੀਜ਼ਾਂ ਡਿਸਾਈਡ ਹੁੰਦੀ ਹੈ। So as I gave you an example ਕਿ ਤੁਹਾਡੇ ਕੋਲ 100 ਸ਼ੇਅਰ ਪਏ ਸੀ, 1:1 ਦਾ ਬੋਨਸ ਆਇਆ ਹੈ, ਯਾਨੀ ਕਿ ਤੁਹਾਡੇ ਕੋਲ 100 ਸ਼ੇਅਰ ਪਏ ਸੀ ਔਰ 100 ਸ਼ੇਅਰ ਤੁਹਾਨੂੰ ਹੋਰ ਆ ਗਏ ਨੇ। ਜੇ 2:1 ਆਏ ਨੇ, ਹੁਣ ਮੈਂ ਤੁਹਾਨੂੰ ਉਹ ਵੀ ਕਲੈਰਿਟੀ ਦੇ ਦਿੰਦਾ, ਨਿਊ is to old, ਇਹਦਾ ਮਤਲਬ ਓਲਡ ਤੁਹਾਡੇ ਕੋਲ 100 ਪਏ ਸੀ, ਹੁਣ ਤੁਹਾਨੂੰ 2 ਗੁਣਾ ਮਿਲ ਰਹੇ, ਸੋ ਤੁਹਾਨੂੰ 200 ਸ਼ੇਅਰ ਆ ਜਾਣਗੇ, ਯਾਨੀ ਕਿ ਹੁਣ ਤੁਹਾਡੇ ਕੋਲ ਬੋਨਸ ਆਉਣ ਦੇ ਬਾਅਦ 300 ਸ਼ੇਅਰ ਬਚ ਜਾਣਗੇ। ਇੰਨਾ ਕੁ ਸਿੰਪਲ ਹੈ। ਹੁਣ ਤੁਹਾਨੂੰ ਮੈਂ ਇਹਦੇ ਵਿੱਚ ਥੋੜਾ ਇੰਪੈਕਟ ਦੱਸਣਾ ਚਾਹੁੰਦਾ, ਹੁੰਦਾ ਕੀ ਹੈ। ਜੇ 1:1 ਬੋਨਸ ਆਂਦਾ ਹੈ ਔਰ ਕੰਪਨੀ ਦਾ ਰੇਟ ਜੇ 1000 ਰੁਪਏ ਹੈ, ਇਹਦਾ ਮਤਲਬ ਤੁਹਾਡੇ ਕੋਲ ਬੋਨਸ ਆਉਣ ਤੋਂ ਪਹਿਲਾਂ 100 ਰੁਪਏ ਤੇ 1000 ਸ਼ੇਅਰ ਪਏ ਸੀ, ਤਾਂ ਤੁਹਾਡੀ ਇਨਵੈਸਟਮੈਂਟ 1 ਲੱਖ ਰੁਪਏ ਦੀ ਸੀ। ਜੇ ਤੁਹਾਡੇ ਕੋਲ 1:1 ਬੋਨਸ ਆ ਜਾਏਗਾ, ਯਾਨੀ ਤੁਹਾਡੇ ਕੋਲ 200 ਸ਼ੇਅਰ ਹੋ ਜਾਣਗੇ, ਤਾਂ ਉਹ ਸ਼ੇਅਰ ਦਾ ਰੇਟ 500 ਹੋ ਜਾਏਗਾ। ਤੁਸੀਂ ਮਲਟੀਪਲਾਈ ਕਰੋਗੇ ਤਾਂ 1 ਲੱਖ ਹੀ ਬਣੇਗਾ। ਫਿਰ ਤੁਸੀਂ ਕਹੋ ਜੀ ਇਹਦਾ ਫਾਇਦਾ ਕੀ ਹੋਇਆ ਜਦ ਵੈਲਿਊ ਤਾਂ ਸੇਮ ਬਣ ਰਹੀ ਹੈ? ਜਨਾਬ, ਫਰਕ ਇੱਥੇ ਪੈਂਦਾ ਹੈ, ਮੈਂ ਤੁਹਾਨੂੰ ਇਸ ਤੋਂ ਪਹਿਲਾਂ ਕਿਹਾ ਸੀ, ਡਿਵੀਡੈਂਡ ਯਾਨੀ ਜਦ ਕੰਪਨੀ ਮੁਨਾਫਾ ਤੁਹਾਡੇ ਨਾਲ ਸ਼ੇਅਰ ਕਰਦੀ, ਉਹ ਹਮੇਸ਼ਾ ਫੇਸ ਵੈਲਿਊ ਤੇ ਹੁੰਦੀ ਹੈ। ਤੇ ਜੇ ਅਗੇਨ ਕੰਪਨੀ ਨੇ ਡਿਵੀਡੈਂਡ 20% ਹੀ ਦਿੱਤਾ, ਹੁਣ ਤੁਹਾਡੇ ਕੋਲ ਜਿਹੜੇ ਨੰਬਰ ਆਫ ਸ਼ੇਅਰਸ ਨੇ ਉਹ ਵੱਧ ਚੁੱਕੇ ਨੇ, ਡਬਲ ਹੋ ਚੁੱਕੇ ਨੇ, ਸੋ ਤੁਹਾਨੂੰ ਡਿਵੀਡੈਂਡ ਵੱਧ ਆਏਗਾ। ਸੈਕੰਡਲੀ, ਜਦ ਉਹਦਾ ਰੇਟ ਘਟ ਜਾਂਦਾ ਹੈ ਤਾਂ ਉਹਦੇ ਅੰਦਰ ਲਿਕੁਇਡਿਟੀ ਯਾਨੀ ਖਰੀਦ ਫਰੋਖਤ ਵੱਧ ਜਾਂਦੀ ਹੈ। ਸੋ ਬੋਨਸ ਦਾ ਇਹ ਰੀਜ਼ਨ ਹੁੰਦਾ ਹੈ।
ਦੂਜੀ ਚੀਜ਼, ਸਟਾਕ ਸਪਲਿਟ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਦ ਵੀ ਕੋਈ ਕੰਪਨੀ ਸਟਾਰਟ ਹੁੰਦੀ ਹੈ, ਉਹਦੀ ਹਰ ਸ਼ੇਅਰ ਦੀ ਇੱਕ ਇਨੀਸ਼ੀਅਲ ਵੈਲਿਊ ਹੁੰਦੀ ਹੈ, ਉਹਨੂੰ ਅਸੀਂ ਵਰਡ ਕਹਿੰਦੇ ਆ ਫੇਸ ਵੈਲਿਊ, ਜਿਸ ਤੇ ਕੋਈ ਵੀ ਚੀਜ਼ ਤੁਸੀਂ ਸਟਾਰਟ ਕਰੋਗੇ ਤਾਂ ਕੋਈ ਨਵੀਂ ਚੀਜ਼ ਦਾ ਕੋਈ ਰੇਟ ਹੋਏਗਾ। ਫੇਸ ਵੈਲਿਊ ਜੇ 10 ਰੁਪਏ ਹੈ, ਹੁਣ ਜਦ ਕੰਪਨੀ ਦਾ ਰੇਟ ਬਹੁਤ ਵੱਧ ਜਾਂਦਾ, ਜਿਵੇਂ ਸਾਡੇ ਦੇਸ਼ 'ਚ ਇੱਕ ਕੰਪਨੀ ਹੈ MRF, ਉਹਦਾ ਸ਼ੇਅਰ 80,000, 90,000, 1 ਲੱਖ ਤੋਂ ਉੱਤੇ ਚਲਾ ਗਿਆ। ਸਟਾਕ ਸਪਲਿਟ ਦੇ ਅੰਦਰ ਕੀ ਹੁੰਦਾ ਹੈ? ਜੇ ਤੁਹਾਡੇ ਕੋਲ ਉਹੀਓ ਐਗਜ਼ਾਮਪਲ ਲੈ ਲੈਂਦੇ ਆ, 10 ਰੁਪਏ ਦੀ ਫੇਸ ਵੈਲਿਊ ਤੇ ਤੁਹਾਡੇ ਕੋਲ 1000 ਸ਼ੇਅਰ ਪਏ ਨੇ, 100 ਰੁਪਏ ਦੀ ਵੈਲਿਊ ਤੇ 1 ਲੱਖ ਬਣ ਰਿਹਾ। ਹੁਣ ਜਦ ਸਟਾਕ ਸਪਲਿਟ ਹੁੰਦਾ, ਜਦ ਫੇਸ ਵੈਲਿਊ ਡਿਵਾਈਡ ਹੁੰਦੀ ਹੈ, ਤੇ ਇਹਦਾ ਮਤਲਬ ਤੁਹਾਡੇ ਜਿਹੜੇ ਨੰਬਰ ਆਫ ਸ਼ੇਅਰਸ ਹੈ, ਉਹਨੇ ਇੱਕ ਪ੍ਰੋਪੋਰਸ਼ਨਲ ਵੱਧ ਜਾਣਗੇ। ਮੈਂ ਤੁਹਾਨੂੰ ਦੱਸਦਾ, ਜੇ ਤੁਹਾਡੇ ਕੋਲ 10 ਰੁਪੀਸ ਦੀ ਚੀਜ਼ 5 ਰੁਪੀਸ ਹੋ ਗਈ ਹੈ, ਜੇ ਤੁਹਾਡੇ ਕੋਲ 100 ਸ਼ੇਅਰ ਸੀ, ਉਹ 200 ਸ਼ੇਅਰ ਬਣ ਜਾਣਗੇ। ਸੋ ਸਟਾਕ ਸਪਲਿਟ ਦੇ ਅੰਦਰ ਫੇਸ ਵੈਲਿਊ ਘਟ ਜਾਂਦੀ ਹੈ। ਬੋਨਸ ਦੇ ਅੰਦਰ ਫੇਸ ਵੈਲਿਊ ਸੇਮ ਰਹਿੰਦੀ ਹੈ, ਤੁਹਾਡੇ ਨੰਬਰ ਆਫ ਸ਼ੇਅਰਸ ਵੱਧ ਜਾਂਦੇ ਆ। ਦੋਨਾਂ ਦਾ ਮਤਲਬ ਵੱਖਰਾ ਹੈ। ਔਰ ਸਟਾਕ ਸਪਲਿਟ ਕਰਨ ਦਾ ਪਰਪਸ ਕੀ ਹੁੰਦਾ ਹੈ? ਜਿਹੜੇ ਰਿਟੇਲ ਇਨਵੈਸਟਰਸ ਹੈ, ਉਹਨਾਂ ਦੇ ਕੋਲ ਜ਼ਿਆਦਾ ਨੰਬਰ ਆਫ ਸ਼ੇਅਰਸ ਆਣ ਔਰ ਸਭ ਤੋਂ ਵੱਡੀ ਗੱਲ, ਖਰੀਦ ਫਰੋਖਤ ਵੱਧਦੀ ਹੈ, ਜਿਹੜਾ ਲਿਕੁਇਡਿਟੀ ਵੱਧਦੀ ਹੈ। ਕਹਿਣ ਦਾ ਭਾਵ ਇਹ ਕਿ ਤੁਹਾਡੇ ਕੋਲ ਇੱਕ ਬੰਦਾ ਸਬਜ਼ੀ ਵੇਚਣ ਵਾਲਾ, ਤਾਂ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ, ਇੱਕੋ ਹੀ ਰੇਟ ਲੈਣਾ ਪਏਗਾ। ਜੇ ਤੁਹਾਡੇ ਕੋਲ 10 ਲੋਕੀ ਸੇਮ ਸਬਜ਼ੀਆਂ ਵੇਚ ਰਹੇ ਨੇ, ਤੇ ਤੁਹਾਡੇ ਕੋਲ ਪ੍ਰਾਈਸ ਰਿਅਲਾਈਜੇਸ਼ਨ ਜਿਹੜੀ ਹੁੰਦੀ ਹੈ, ਉਹ ਬਿਲਕੁਲ ਵਧੀਆ ਹੁੰਦੀ ਹੈ। ਹੁਣ ਗੱਲ ਆਉਂਦੀ ਹੈ ਰਾਈਟਸ ਇਸ਼ੂ ਦੀ। ਨੈਕਸਟ ਟੌਪਿਕ ਰਾਈਟਸ ਇਸ਼ੂ, ਜਿਹੜਾ ਸਾਡਾ ਚੌਥਾ ਹੈਗਾ। ਰਾਈਟਸ ਇਸ਼ੂ ਦਾ ਮਤਲਬ ਕਿ ਜਿਵੇਂ ਤੁਸੀਂ ਵਰਡ ਸੁਣਿਆ ਨਾ, ਰਾਈਟ, ਯਾਨੀ ਕਿ ਤੁਹਾਡਾ ਹੱਕ। ਹੁਣ ਕੰਪਨੀ ਨੂੰ ਇੱਕ ਟਾਈਮ ਤੇ ਲੱਗਦਾ ਹੈ ਕਿ ਸਾਨੂੰ ਐਕਸਪੈਂਸ਼ਨ ਕਰਨੀ ਹੈ ਜਾਂ ਸਾਨੂੰ ਕੋਈ ਨਵੀਂ ਫੈਕਟਰੀ ਲਾਣੀ ਹੈ ਜਾਂ ਕੋਈ ਵੀ ਨਵਾਂ ਕੰਮ ਕਰਨਾ ਹੈ। ਉਹਦੇ ਲਈ ਉਹਨਾਂ ਨੂੰ ਕੈਪੀਟਲ ਚਾਹੀਦਾ, ਯਾਨੀ ਕਿ ਪੈਸਾ। ਉਹਨਾਂ ਦੇ ਕੋਲ ਕਿੱਦਾਂ ਲੈਣ ਦੇ ਤਰੀਕੇ? ਉਹਨਾਂ ਦੇ ਕੋਲ ਤਿੰਨ ਚਾਰ ਲੈਣ ਦੇ ਤਰੀਕੇ। ਇੱਕ ਤਰੀਕਾ, ਉਹ ਬੈਂਕ ਕੋਲ ਜਾਣ ਤੇ ਲੋਨ ਲੈ ਲੈਣ, ਲੇਕਿਨ ਉਹਦਾ ਉਹਨੂੰ ਵਿਆਜ ਦੇਣਾ ਪਏਗਾ, ਜਿਹੜੀ ਉਹਦੀ ਪ੍ਰੋਫਿਟੇਬਿਲਟੀ ਤੇ ਹਿੱਟ ਹੁੰਦਾ ਹੈ। ਦੂਜਾ, ਉਹਨਾਂ ਦੇ ਕੋਲ ਜਿਹੜੇ ਰਿਜ਼ਰਵ ਐਂਡ ਸਰਪਲਸ ਪਏ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਸਮਝਾਇਆ ਸੀ, ਉਹਦੇ ਵਿੱਚੋਂ ਡਿਗ ਆਊਟ ਕਰਕੇ ਕਰ ਸਕਦੇ ਆ। ਪਰ ਹੋ ਸਕਦਾ ਰਿਜ਼ਰਵ ਐਂਡ ਸਰਪਲਸ ਬਹੁਤ ਜ਼ਿਆਦਾ ਨਾ ਹੋਣ ਜਾਂ ਹੋਣ ਪਰ ਥੋੜਾ ਹੀ ਕੱਢ ਸਕਦੇ ਆ, ਥੋੜਾ ਸਾਨੂੰ ਬਚਾ ਕੇ ਰੱਖਣਾ ਪਏਗਾ ਕੋਈ ਫਿਊਚਰ ਪ੍ਰੋਬਲਮ ਲਈ। ਹੁਣ ਉਹ ਕਹਿੰਦੇ ਜੀ ਸਾਡੀ ਕੰਪਨੀ ਤਾਂ ਲਿਸਟਡ ਹੈ, ਤੇ ਫਿਰ ਕੀ ਤਰੀਕਾ ਹੈ ਸਾਡੇ ਕੋਲ ਪੈਸਾ ਬਾਹਰੋਂ ਲੈਣ ਦਾ? ਉਹਦੇ ਦੋ ਤਰੀਕੇ ਜੀ। ਇੱਕ ਹੈ ਰਾਈਟਸ ਇਸ਼ੂ। ਰਾਈਟ ਯਾਨੀ ਕਿ ਹੱਕ। ਜੇ ਤੁਸੀਂ ਐਗਜ਼ਿਸਟਿੰਗ SHARE HOLDER ਹੋ, ਕੰਪਨੀ ਪਹਿਲਾਂ ਤੁਹਾਡੇ ਕੋਲ ਜਾਂਦੀ ਹੈ ਔਰ ਤੁਹਾਡੇ ਤੋਂ ਪੁੱਛਦੀ ਹੈ ਕਿ ਤੁਸੀਂ ਪੈਸਾ ਪਾਣਾ ਚਾਹੁੰਦੇ ਹੋ? ਜੇ ਤੁਸੀਂ ਪੈਸਾ ਪਾਣਾ ਚਾਹੁੰਦੇ ਹੋ ਤੇ ਜੇ ਤੁਹਾਡੇ ਕੋਲ 100 ਸ਼ੇਅਰ ਪਏ ਹੈ, 20 ਸ਼ੇਅਰ ਅਸੀਂ ਤੁਹਾਨੂੰ ਦਵਾਂਗੇ। ਸਭ ਤੋਂ ਅੱਛੀ ਗੱਲ ਇਹਦੇ 'ਚ ਇਹ ਹੈ, ਜੇ ਮਾਰਕੀਟ ਦਾ ਰੇਟ 1000 ਰੁਪਏ ਹੈ ਤਾਂ ਅਮੂਮਨ 5 ਜਾਂ 10% ਤੇ ਡਿਸਕਾਊਂਟ ਤੇ ਦਿੰਦੀ ਹੈ। ਕਿਉਂ? ਤੁਹਾਡੀ ਲਾਇਲਟੀ ਨੂੰ ਅਵਾਰਡ ਕਰਨ ਲਈ ਵੀ ਤੁਸੀਂ ਕੰਪਨੀ ਨਾਲ ਜੁੜੇ ਰਹੇ ਹੋ। ਤੇ ਸਮਝੋ 950 ਰੁਪਏ ਦੇ ਹਿਸਾਬ ਨਾਲ ਤੁਹਾਨੂੰ 20 ਸ਼ੇਅਰ ਤੁਹਾਨੂੰ ਆਣਗੇ ਹੀ ਆਣਗੇ। ਹੁਣ ਕੀ ਤੁਹਾਨੂੰ ਇਹ ਸ਼ੇਅਰ ਲੈਣੇ ਕੰਪਲਸਰੀ ਹੈ? ਨਹੀਂ, ਤੁਹਾਨੂੰ ਸ਼ੇਅਰ ਲੈਣੇ ਕੰਪਲਸਰੀ ਨਹੀਂ ਹੈ, ਲੇਕਿਨ ਤੁਹਾਡਾ 20 ਸ਼ੇਅਰਾਂ ਦਾ ਹੱਕ ਪੱਕਾ ਹੈ, ਰਾਈਟ ਹੈ ਤੁਹਾਡਾ।
ਹੁਣ ਜੇ ਤੁਸੀਂ ਨਹੀਂ ਵਰਤੇ, ਤੁਸੀਂ ਇਹ ਛੱਡ ਦਿੱਤਾ ਜਾਂ ਤੁਸੀਂ 20 ਸ਼ੇਅਰਾਂ ਦੀ ਜਗ੍ਹਾ 10 ਸ਼ੇਅਰ ਲਿੱਤੇ ਤੇ 10 ਸ਼ੇਅਰ ਬਚ ਗਏ। ਜਦ ਲੋਕੀ ਅਪਲਾਈ ਕੋਈ ਹੋਰ ਕਰ ਰਿਹਾ, ਹੋ ਸਕਦਾ ਹੈ ਉਹਦੇ ਕੋਲ ਵੀ 100 ਹੋਣ, ਉਹ 20 ਦੀ ਜਗ੍ਹਾ 30 ਜਾਂ 40 ਅਪਲਾਈ ਕਰਦਾ ਹੈ। ਸੋ ਜੇ ਕੰਪਨੀ ਕੋਲ ਅਨਯੂਟਿਲਾਈਜ਼ਡ ਜਾਂ ਪਾਰਸ਼ਲੀ ਯੂਟਿਲਾਈਜ਼ਡ ਸ਼ੇਅਰਸ ਹੁੰਦੇ ਆ, ਉਹ ਉਹਨਾਂ ਦੇ ਕੋਲ ਜਾ ਸਕਦੇ ਆ ਜਿਹੜੇ ਜ਼ਿਆਦਾ ਪੈਸੇ ਤੇ ਲੈਣਾ ਚਾਹੁੰਦੇ ਆ। ਹਰੇਕ ਦੀ ਆਪਣੀ ਸਟੱਡੀ ਹੁੰਦੀ ਹੈ, ਹਰੇਕ ਦਾ ਆਪਣਾ ਮੈਥਸ ਹੁੰਦਾ ਹੈ। ਸੋ ਕੰਪਨੀ ਕੀ ਕਰਦੀ ਹੈ? ਆਪਣੇ ਐਗਜ਼ਿਸਟਿੰਗ SHARE HOLDER ਕੋਲ ਜਾ ਕੇ ਇਹ ਪੈਸਾ ਸਬਸਿਡਾਈਜ਼ ਰੇਟ ਤੇ ਲੈ ਲੈਂਦੀ ਹੈ। ਉਹਦੇ ਇਲਾਵਾ ਇੱਕ ਹੋਰ ਚੌਥਾ ਤਰੀਕਾ ਕਿਹੜਾ ਬਚ ਗਿਆ? ਹੁਣ ਉਹਨਾਂ ਨੇ ਆਪਣੇ ਸ਼ੇਅਰ ਹੋਲਡਰਸ ਤੋਂ ਪੈਸਾ ਲੈ ਲਿਆ, ਪਰ ਉਹਨਾਂ ਨੂੰ ਫਿਰ ਵੀ ਪੈਸੇ ਦੀ ਲੋੜ ਹੈ। ਫਿਰ ਉਹ ਕਰਦੀ ਜੀ follow on public offer, FPO। Follow on public offer ਦਾ ਮਤਲਬ ਹੈ ਕਿ ਸਾਡਾ ਸ਼ੇਅਰ ਹੈਗਾ, ਅਸੀਂ ਰਾਈਟਸ ਤੋਂ ਕੁਝ ਪੈਸਾ ਲੈ ਲਿਆ ਔਰ ਉਹਦੇ ਇਲਾਵਾ ਹੁਣ ਅਸੀਂ ਜਨਤਾ ਕੋਲ ਜਾ ਕੇ ਵੀ ਪੈਸਾ ਲੈਣਾ ਚਾਹੁੰਦੇ ਹਾਂ, ਤਾਂ ਫੋਲੋ ਔਨ ਪਬਲਿਕ ਆਫਰ ਹੁੰਦਾ ਹੈ। ਉਹ ਕਦੀ ਕਦੀ ਪ੍ਰੀਵੇਲਿੰਗ ਮਾਰਕੀਟ ਰੇਟ ਤੋਂ ਡਿਸਕਾਊਂਟ ਤੇ ਹੁੰਦਾ ਹੈ ਜਾਂ ਡਿਸਕਾਊਂਟ ਤੇ ਨਹੀਂ ਹੁੰਦਾ, ਇਹ ਕੰਪਨੀ ਦੀ ਕਾਲ ਹੈ। ਡਿਸਕਾਊਂਟ ਦਾ ਵੀ ਇੱਕ ਵੇ ਹੁੰਦਾ ਹੈ ਕੈਲਕੂਲੇਟ ਕਰਨ ਦਾ, ਲਾਸਟ 3 ਮੰਥਸ ਦਾ ਜਾਂ 6 ਮੰਥ ਦਾ ਐਵਰੇਜ ਪ੍ਰਾਈਸ ਕੱਢ ਕੇ ਉਹ ਚੀਜ਼ ਡਿਸਾਈਡ ਹੁੰਦੀ ਹੈ। So again, as I told you, ਇਹ ਕੈਪੀਟਲ ਰੇਸ ਕਰਨ ਦਾ ਇੱਕ ਤਰੀਕਾ ਹੈ। ਨੈਕਸਟ ਟੌਪਿਕ ਆਂਦਾ ਸ਼ੇਅਰ ਬਾਇਬੈਕ। ਕਦੀ ਕਦੀ ਕੰਪਨੀ ਦੇ ਕੋਲ ਇੰਨੇ ਰਿਜ਼ਰਵ ਐਂਡ ਸਰਪਲਸ ਹੋ ਜਾਂਦੇ ਆ, ਉਹਨਾਂ ਦੇ ਕੋਲ ਕੋਈ ਐਕਸਪੈਂਸ਼ਨ ਨਹੀਂ ਦਿਖ ਰਹੀ, ਉਹ ਤੁਹਾਨੂੰ ਡਿਵੀਡੈਂਡ ਵੀ ਦੇ ਚੁੱਕੇ ਆ, ਉਹ ਸ਼ੇਅਰ ਬਾਇਬੈਕ ਕਰ ਲੈਂਦੀ ਹੈ। ਸ਼ੇਅਰ ਬਾਇਬੈਕ ਦਾ ਮਤਲਬ ਹੈ ਉਹ ਤੁਹਾਨੂੰ ਪੈਸੇ ਦੇਗੀ ਔਰ ਸ਼ੇਅਰ ਖੁਦ ਲੈ ਲੇਗੀ। ਇਹਦੇ ਨਾਲ ਮਾਰਕੀਟ ਦੇ ਅੰਦਰ ਜਿੰਨੇ ਸ਼ੇਅਰ ਹੈ, ਉਹ ਰਿਡਿਊਸ ਹੋ ਜਾਂਦੇ ਆ। ਜਿਵੇਂ ਤੁਸੀਂ ਦੇਖਿਆ, ਬੋਨਸ 'ਚ ਵੱਧ ਜਾਂਦੇ ਆ, ਸ਼ੇਅਰ ਬਾਇਬੈਕ 'ਚ ਘਟ ਜਾਂਦੇ ਆ। ਸੋ ਇਹ ਵੀ ਤਰੀਕਾ ਹੁੰਦਾ। ਅਗੇਨ, ਕੀ ਤੁਹਾਨੂੰ ਸ਼ੇਅਰ ਬਾਇਬੈਕ 'ਚ ਪਾਰਟਿਸਿਪੇਟ ਕਰਨਾ ਕੰਪਲਸਰੀ ਹੈ? ਬਿਲਕੁਲ ਵੀ ਨਹੀਂ। ਕੰਪਨੀ ਤੁਹਾਡੇ ਕੋਲ ਜਾ ਕੇ ਪ੍ਰੋਪੋਜੀਸ਼ਨ ਦਿੰਦੀ ਹੈ ਕਿ ਇਹ ਰੇਟ 100 ਤੇ ਚੱਲ ਰਿਹਾ ਹੈ, ਅਸੀਂ ਤੁਹਾਨੂੰ 105 ਜਾਂ 110 ਰੁਪਏ ਤੇ ਦੇ ਰਹੇ ਹਾਂ। ਉਹ ਤੁਹਾਡੇ ਬੈਨੀਫਿਟ 'ਚ ਵੀ ਹੁੰਦਾ ਕਦੀ ਕਦੀ ਕਿ ਤੁਸੀਂ ਜੇ ਉਹਨਾਂ ਨੂੰ ਛੱਡਣਾ ਚਾਹੁੰਦੇ ਹੋ, ਤੁਸੀਂ ਆਪਣੇ ਸ਼ੇਅਰ ਬਾਇਬੈਕ ਵੀ ਕਰ ਸਕਦੇ ਹੋ। ਇਹਦੇ ਨਾਲ ਥੋੜਾ ਐਕਸੈਸ ਕੈਸ਼ ਘਟ ਜਾਂਦਾ ਹੈ, ਅਰਨਿੰਗ ਪਰ ਸ਼ੇਅਰ ਇੱਕ ਚੀਜ਼ ਹੁੰਦੀ ਹੈ, ਉਹ ਵੱਧ ਜਾਂਦੀ ਹੈ। ਸੋ ਇਹ ਡਿਪੈਂਡ ਕਰਦਾ ਹੈ। ਸੋ ਸਰਪਲਸ ਕੈਸ਼ ਜਿਹੜਾ ਕੰਪਨੀ ਕੋਲ ਪਿਆ ਹੁੰਦਾ ਹੈ, ਉਹ ਵਾਪਸ ਚਲਾ ਜਾਂਦਾ ਹੈ। ਔਰ ਸ਼ੇਅਰ ਬਾਇਬੈਕ ਦਾ ਇੱਕ ਹੋਰ ਕੀ ਰੀਜ਼ਨ ਹੁੰਦਾ ਹੈ? ਤੁਹਾਨੂੰ ਕੰਪਨੀ ਜਿਹੜੀ ਕੌਨਫੀਡੈਂਸ ਦਿਖਾ ਰਹੀ ਹੈ ਕਿ ਸਾਡੇ ਕੋਲ ਪੈਸਾ ਪਿਆ ਹੋਇਆ ਹੈ, ਅਸੀਂ ਤੁਹਾਨੂੰ ਦੇ ਸਕਦੇ ਹਾਂ। ਨੈਕਸਟ ਚੀਜ਼ ਆਉਂਦੀ ਹੈ ਮਰਜਰ ਐਂਡ ਐਕੁਜੀਸ਼ਨ। ਜਿਵੇਂ ਤੁਸੀਂ ਨਾਂ ਸੁਣਿਆ ਮਰਜਰ ਐਂਡ ਐਕੁਜੀਸ਼ਨ, ਦੋ ਕੰਪਨੀਆਂ ਆ ਕੇ ਜੁੜ ਜਾਂਦੀਆਂ, ਇਹ ਮਰਜਰ ਹੁੰਦਾ ਹੈ। ਐਕੁਜੀਸ਼ਨ ਦਾ ਮਤਲਬ ਹੈ ਇੱਕ ਵੱਡੀ ਕੰਪਨੀ ਹੈ, ਉਹ ਛੋਟੀ ਕੰਪਨੀ ਨੂੰ ਖਰੀਦ ਕੇ ਆਪਣੇ ਕੋਲ ਜੋੜ ਲੈਂਦੀ ਹੈ, ਇਹ ਐਕੁਜੀਸ਼ਨ ਹੈ। ਮਰਜਰ ਦੋ ਸਾਥੀਆਂ ਦਾ ਹੁੰਦਾ। ਤੁਹਾਨੂੰ ਬਹੁਤ ਸਾਰੇ ਐਗਜ਼ਾਮਪਲ ਇੱਥੇ ਦੇਖੇ ਹੋਣੇ ਹੈ। ਕਈ ਵਾਰੀ ਦੋ ਵੱਡੀਆਂ ਕੰਪਨੀਆਂ ਆ ਕੇ ਜੁੜ ਜਾਂਦੀਆਂ, ਕਦੀ ਕਦੀ ਕੋਈ ਵੱਡੀ ਕੰਪਨੀ ਹੁੰਦੀ ਹੈ, ਛੋਟੀ ਕੰਪਨੀ ਨੂੰ ਬਾਈ ਆਊਟ ਕਰ ਲੈਂਦੀ ਹੈ। ਸੋ ਜੁੜਨ ਨੂੰ ਮਰਜਰ ਕਹਿੰਦੇ ਆ, ਬਾਈ ਆਊਟ ਨੂੰ ਐਕੁਜੀਸ਼ਨ ਕਹਿੰਦੇ ਆ। ਇਹਦੇ ਫਾਇਦੇ ਕੀ ਹੁੰਦੇ ਆ? ਕਦੀ ਕਦੀ ਦੋ ਕੰਪਨੀਆਂ, ਦੋ bank for example, same trade ਦੇ ਵਿੱਚ ਹੁੰਦੀ ਹੈ। ਤੁਸੀਂ ਪਿੱਛੇ ਦੇਖਿਆ ਹੋਣਾ, ਸਰਕਾਰੀ ਬੈਂਕ ਬਹੁਤ ਸਾਰੇ ਮਰਜ ਕਰ ਦਿੱਤੇ ਗਏ ਸੀ, ਕੁਝ ਇੱਕ ਦੇ ਦੂਜੇ ਦੇ ਅੰਦਰ ਐਕਵਾਇਰ ਹੋ ਗਏ ਸੀ। ਕਿਉਂ? ਉਹ ਸੇਮ ਕੰਮ ਕਰ ਰਹੇ ਹੋ ਸਕਦੇ, ਬ੍ਰਾਂਚ A ਵੀ ਉੱਥੇ ਖੁੱਲੀ ਹੋਏ, B ਵੀ ਉੱਥੇ ਹੋਏ, C ਵੀ ਉੱਥੇ ਹੋਏ। ਉਹ ਤਿੰਨਾਂ ਨੂੰ ਮਰਜ ਕਰਕੇ ਇੱਕ ਕਰ ਦਿੰਦੇ ਆ, ਉਹਨਾਂ ਦੇ ਖਰਚੇ ਵੀ ਘਟ ਜਾਂਦੇ ਆ, ਪ੍ਰੋਫਿਟੇਬਿਲਟੀ ਵੱਧ ਜਾਂਦੀ ਹੈ।
ਔਰ ਕੰਪੀਟੀਟਿਵਨੈਸ ਵੀ ਫਰਕ ਪੈ ਜਾਂਦਾ ਹੈ। ਨਾਓ ਇੱਕ ਚੀਜ਼ ਹੁੰਦੀ ਡੀਲਿਸਟਿੰਗ। ਹੁਣ ਡੀਲਿਸਟਿੰਗ ਦਾ ਮਤਲਬ ਹੈ ਕਿ ਕਿਸੇ ਜ਼ਮਾਨੇ ਤੁਸੀਂ ਸ਼ੇਅਰ ਲਿਸਟ ਕਰਾਏ ਸੀਗੇ, ਅੱਜ ਤੁਸੀਂ ਉਹ ਸ਼ੇਅਰ ਸਟਾਕ ਮਾਰਕੀਟ ਤੋਂ ਹਟਾਉਣਾ ਚਾਹੁੰਦੇ ਹੋ। ਉਹਦੇ ਅੰਦਰ ਕੁਝ ਕ੍ਰਾਈਟੇਰੀਆ ਹੁੰਦਾ ਹੈ ਕਿ ਬਈ 90% ਦੇ ਸੇਬੀ ਦਾ ਕ੍ਰਾਈਟੇਰੀਆ ਹੁੰਦਾ ਹੈ ਕਿ ਜਦ ਤੁਸੀਂ 90% ਤੱਕ ਤੁਹਾਡੇ ਸ਼ੇਅਰ ਘਟ ਜਾਣ, ਉਹਦੇ ਬਾਅਦ ਹੀ ਤੁਸੀਂ ਡੀਲਿਸਟ ਕਰ ਸਕਦੇ ਹੋ। ਸੋ ਜਦ ਡੀਲਿਸਟਿੰਗ ਹੋਣ ਵਾਲੀ ਹੁੰਦੀ ਹੈ ਤਾਂ ਸ਼ੇਅਰ ਪ੍ਰਾਈਸ ਵੱਧ ਜਾਂਦਾ ਹੈ ਅਮੂਮਨ, ਜਿਹੜੇ ਵੱਡੇ ਇਨਵੈਸਟਰਸ ਇਹਨਾਂ ਨੂੰ ਅਟਰੈਕਟ ਕਰਦਾ ਹੈ ਔਰ ਐਕਸਚੇਂਜ ਦੇ ਰੂਲਸ ਤੁਹਾਨੂੰ ਫੋਲੋ ਕਰਦੇ ਪੈਂਦੇ ਆ। ਪ੍ਰੈਫਰੈਂਸ਼ੀਅਲ ਇਸ਼ੂ, ਪ੍ਰੈਫਰੈਂਸ਼ੀਅਲ ਇਹ ਹੁੰਦਾ ਹੈ ਕਿ ਜਦ ਨਿਊ ਸ਼ੇਅਰ ਇਸ਼ੂ ਕੀਤੇ ਜਾਂਦੇ ਨੇ ਸਪੈਸੀਫਿਕ ਇਨਵੈਸਟਰਸ ਨੂੰ, ਪ੍ਰੈਫਰੈਂਸ਼ੀਅਲ ਸ਼ੇਅਰ ਸਭ ਨੂੰ ਇਸ਼ੂ ਨਹੀਂ ਕੀਤੇ ਜਾਣਗੇ, ਹੋ ਸਕਦਾ ਉਹ ਪ੍ਰਮੋਟਰ ਨੂੰ ਦਿੱਤੇ ਜਾਣ ਜਾਂ ਇੰਸਟੀਟਿਊਸ਼ਨ ਨੂੰ ਦਿੱਤੇ ਜਾਣ। ਵਰਡ ਹੈ ਪ੍ਰੈਫਰੈਂਸ਼ੀਅਲ ਸ਼ੇਅਰਸ ਔਰ ਇਹਦਾ ਪਰਪਸ ਇਹ ਹੁੰਦਾ, ਕਦੀ ਕਦੀ ਤੁਹਾਨੂੰ ਬਹੁਤ ਛੇਤੀ ਪੈਸਾ ਉਠਾਉਣਾ ਹੁੰਦਾ ਹੈ, ਕਿਉਂਕਿ ਜੇ ਤੁਸੀਂ ਰਾਈਟਸ ਦਾ ਇਸ਼ੂ ਔਰ ਬਾਕੀ ਫੋਲੋ ਕਰਦੇ ਹੋ ਤਾਂ ਬਹੁਤ ਸਾਰੀਆਂ ਅਪਰੂਵਲਸ ਰਿਕੁਆਇਰਡ ਹੁੰਦੀ ਹੈ। ਪ੍ਰੈਫਰੈਂਸ਼ੀਅਲ ਸ਼ੇਅਰ ਜਲਦੀ ਆ ਜਾਂਦਾ ਹੈ ਔਰ ਆਪਣਾ ਜਿਹੜਾ ਪ੍ਰਮੋਟਰ ਹੈ ਉਹਦਾ ਕੌਨਫੀਡੈਂਸ ਵੀ ਦਿਖਾਉਂਦਾ ਆਪਣੀ ਕੰਪਨੀ ਦੇ ਵਿੱਚ। ਇਹਦੇ ਅੰਦਰ ਕੁਝ ਇੰਪੋਰਟੈਂਟ ਚੀਜ਼ ਹੁੰਦੀ ਹੈ, CORPORATE ACTION ਦੀ ਡੇਟ। ਜਦ ਵੀ ਕੋਈ ਚੀਜ਼ ਡਿਕਲੇਅਰ ਹੁੰਦੀ ਹੈ, ਉਹ ਸੇਬੀ ਔਰ ਬਾਕੀ ਜਗ੍ਹਾ ਤੋਂ ਅਪਰੂਵਲ ਲਿੱਤੀ ਜਾਂਦੀ। ਸਭ ਤੋਂ ਪਹਿਲਾਂ ਤਾਂ SHARE HOLDER ਆਪਣੀ ਐਨੂਅਲ ਜਨਰਲ ਮੀਟਿੰਗ 'ਚ ਉਹਨੂੰ ਅਪਰੂਵ ਕਰਦੇ ਆ, ਬਾਈ ਖਾਤਾ ਦੇਖਦੇ ਆ, ਬੈਲੈਂਸ ਸ਼ੀਟ ਦੇਖਦੇ ਆ, ਫਿਰ ਉਹਦੇ ਬਾਅਦ ਅਪਰੂਵ ਹੁੰਦਾ ਹੈ। ਡਿਕਲੇਰੇਸ਼ਨ ਡੇਟ, ਜਿਸ ਡੇਟ ਨੂੰ ਕੰਪਨੀ ਨੇ ਬੋਲਿਆ ਕਿ ਅਸੀਂ ਬੋਨਸ ਦਵਾਂਗੇ, ਰਾਈਟਸ ਦਵਾਂਗੇ, ਸਪਲਿਟ ਕਰਾਂਗੇ, ਇੱਕ ਡੇਟ ਹੁੰਦੀ ਹੈ ਜਿਸ ਦਿਨ ਉਹਨਾਂ ਨੇ ਬੋਲਿਆ ਗੱਲ। ਫਿਰ ਹੁੰਦੀ ਹੈ ਰਿਕਾਰਡ ਡੇਟ। ਰਿਕਾਰਡ ਡੇਟ ਹੁੰਦੀ ਕਿ ਉਸ ਦਿਨ ਕੰਪਨੀ ਦੇ ਬਾਈ ਖਾਤੇ ਦੇ ਵਿੱਚ ਤੁਹਾਡਾ ਨਾਂ ਹੈ, ਤੁਹਾਡੇ ਕੋਲ 100 ਸ਼ੇਅਰ ਪਏ ਹੈ, ਕੰਪਨੀ ਉਸੇ ਬੇਸਿਸ ਦੇ ਉੱਤੇ ਤੁਹਾਨੂੰ ਸਪਲਿਟ ਕਰੇਗੀ ਜਾਂ ਬੋਨਸ ਕਰੇਗੀ ਜਾਂ ਰਾਈਟ ਦੇਗੀ। ਐਕਸ ਡੇਟ ਉਹ ਹੁੰਦੀ ਹੈ ਜਿਹਦੇ ਵਿੱਚ ਜਿਹੜਾ ਨਿਊ ਬਾਇਰ ਹੈ, ਸਮਝੋ ਸਟਾਕ ਸਪਲਿਟ ਅਨਾਉਂਸ ਹੋ ਗਿਆ, ਰਿਕਾਰਡ ਡੇਟ ਖਤਮ ਹੋ ਗਈ, ਹੁਣ ਉਹਦੇ ਬਾਅਦ ਦੀ ਡੇਟ ਆ ਗਈ। ਜਿਹੜਾ ਨਿਊ ਬਾਇਰ ਹੈ ਐਕਸ ਡੇਟ ਨੂੰ, ਉਹਨੂੰ ਉਹ ਚੀਜ਼ ਨਹੀਂ ਮਿਲ ਸਕਦੀ ਕਿਉਂਕਿ ਰਿਕਾਰਡ ਡੇਟ ਵਾਲੇ ਦਿਨ ਉਹਦੇ ਕੋਲ ਇਹ ਚੀਜ਼ ਨਹੀਂ ਹੁੰਦੀ ਹੈ। ਸੋ ਅੱਜ ਮੈਂ ਤੁਹਾਨੂੰ ਇਹ ਕਈ ਚੀਜ਼ਾਂ, ਇੰਟਰਸਟਿੰਗ ਟੌਪਿਕਸ ਦੱਸੇ, ਬੇਸਿਕ ਟੌਪਿਕ ਦੱਸੇ। ਇਹਦੇ ਉੱਤੇ ਕਾਫੀ ਡਿਟੇਲਡ ਰਿਸਰਚ ਵੀ ਕੀਤੀ ਜਾ ਸਕਦੀ, ਪਰ ਇਹ ਬੜੇ ਇੰਪੋਰਟੈਂਟ ਟਰਮਸ ਹੈ ਕਿ ਤੁਸੀਂ ਸਮਝੋ ਕਿ ਸਟਾਕ ਮਾਰਕੀਟ ਦੇ ਅੰਦਰ ਕੰਪਨੀਆਂ ਕਿਸ ਤਰੀਕੇ ਨਾਲ ਆਪਣੀ ਵੇਰਵਾ ਰੱਖਦੀਆਂ। ਜਿਵੇਂ ਸ਼ੋਅ ਦੇ ਆਖਿਰ ਦੇ ਵਿੱਚ ਮੈਂ ਤੁਹਾਡੇ ਕੋਲ ਕੋਈ ਇੰਟਰਸਟਿੰਗ ਗੱਲ ਕਰਕੇ ਜਾਣਾ, ਮੈਂ ਆਪਣੇ ਇਸ ਸ਼ੋਅ ਦੇ ਬਿਗਨਿੰਗ ਦੇ ਵਿੱਚ ਵੀ ਕਿਹਾ ਸੀ ਤੁਹਾਨੂੰ ਐਂਡ ਦੇ ਵਿੱਚ ਇੱਕ ਬਹੁਤ ਇੰਟਰਸਟਿੰਗ ਐਗਜ਼ਾਮਪਲ ਦਵਾਂਗਾ। ਅੱਜ ਮੈਂ ਤੁਹਾਨੂੰ ਇੱਕ ਕੰਪਨੀ ਦਾ ਦਿਖਾਵਾਂਗੀ, 45 ਸਾਲ ਦੇ ਵਿੱਚ ਸਟਾਕ ਸਪਲਿਟ ਔਰ ਬੋਨਸ ਹੋ ਕੇ ਉਹ ਕਿੰਨਾ ਕੁ ਪੈਸਾ ਬਣ ਚੁੱਕਿਆ ਹੈ। ਮੈਂ ਇਹ ਗੱਲ ਆਪਣੇ ਵਿਊਅਰਸ ਨੂੰ ਦੱਸਣਾ ਚਾਹਾਂਗਾ, ਅਸੀਂ ਇਸ ਸਟਾਕ ਨੂੰ ਰੈਕਮੈਂਡ ਨਹੀਂ ਕਰ ਰਹੇ, ਅਸੀਂ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਦਿਖਾ ਰਹੇ। ਇਸ ਕੰਪਨੀ ਦਾ ਨਾਮ ਹੈ ਵਿਪਰੋ। ਇਹ ਬਹੁਤ ਵੱਡੀ ਨਾਮੀ ਗ੍ਰਾਮੀ ਅੱਜ ਦੀ ਡੇਟ 'ਚ ਕੰਪਨੀ ਹੈ IT software ਦੇ ਵਿੱਚ ਔਰ ਹਾਰਡਵੇਅਰ ਦੇ ਵਿੱਚ। ਔਰ ਅਜ਼ੀਮ ਪ੍ਰੇਮ ਜੀ ਇਹ ਕੰਪਨੀ ਨੂੰ ਇਹਨਾਂ ਨੇ ਟਰਾਂਸਫਾਰਮ ਕੀਤਾ। ਕਿਸੇ ਟਾਈਮ ਤੇ ਇਹ ਵੈਜੀਟੇਬਲ ਆਇਲਸ ਦੇ ਅੰਦਰ ਸੀਗੀ ਔਰ ਅੱਜ ਕਾਫੀ ਸਾਰੀ ਚੀਜ਼ਾਂ ਬਣਾਉਂਦੇ, ਪਰ ਮੈਂ ਤੁਹਾਨੂੰ ਇਸ ਆਪਣਾ ਸ਼ੇਅਰ ਦਾ ਤੁਹਾਨੂੰ ਐਗਜ਼ਾਮਪਲ ਦੱਸਣਾ ਚਾਹੁੰਦਾ। 1980 ਦੇ ਵਿੱਚ ਜੇ ਤੁਸੀਂ 10,000 ਰੁਪਏ ਪਾਏ ਹੁੰਦੇ ਤਦ ਇਹਦੀ ਫੇਸ ਵੈਲਿਊ 100 ਰੁਪਏ ਸੀਗੀ ਔਰ ਰੇਟ ਤਕਰੀਬਨ 100 ਰੁਪਏ ਸੀਗਾ, ਤੇ 10,000 ਰੁਪਏ ਬਣ ਜਾਂਦਾ ਹੈ।
ਹੁਣ ਸਭ ਤੋਂ ਇੰਟਰਸਟਿੰਗ ਗੱਲ ਇੱਥੇ ਸ਼ੁਰੂ ਹੁੰਦੀ ਹੈ। ਤਾਂ ਇਹਦਾ ਮਤਲਬ ਤੁਸੀਂ ਇਹ ਵੇਖ ਚੁੱਕੇ ਹੋ ਕਿ ਤੁਸੀਂ 100 ਰੁਪਏ ਤੇ ਇਹਦੀ ਵੈਲਿਊ ਸ਼ੁਰੂ ਕੀਤੀ ਹੈ। 1981 ਦੇ ਵਿੱਚ 1:1 ਦਾ ਬੋਨਸ ਆਂਦਾ ਹੈ। ਮੈਂ B ਲਿਖ ਦਿੰਨਾ, ਤੁਹਾਡੇ 200 ਸ਼ੇਅਰ ਬਣ ਜਾਂਦੇ। ਤੁਸੀਂ ਦੇਖ ਰਹੇ ਹੋ ਨਾ, 100 ਦੇ ਬਦਲੇ 100। 1985 ਦੇ ਵਿੱਚ, ਹੁਣ ਤੁਸੀਂ ਦੇਖੀ ਚੱਲਣਾ, 1:1 ਫਿਰ ਬੋਨਸ ਆ ਗਿਆ, ਇਹ 400 ਸ਼ੇਅਰ ਹੋ ਗਏ। ਫਿਰ 1986 ਦੇ ਵਿੱਚ ਇਹ ਕੰਪਨੀ ਨੇ ਕੀ ਕੀਤਾ ਜੀ? ਸਟਾਕ ਸਪਲਿਟ ਕਰ ਦਿੱਤਾ, ਯਾਨੀ ਕਿ 100 ਦੇ ਜਿਹੜੀ ਫੇਸ ਵੈਲਿਊ ਸੀ, ਉਹਨਾਂ ਨੇ ਘਟਾ ਕੇ 10 ਰੁਪਏ ਕਰ ਦਿੱਤੀ। ਤਾਂ ਇਸ ਕਰਕੇ 400 ਦੀ ਜਗ੍ਹਾ ਜਿਹੜਾ ਇਹਨਾਂ ਦੇ ਸ਼ੇਅਰਸ ਹੋ ਗਏ ਸਟਾਕ ਸਪਲਿਟ ਦੇ ਬਾਅਦ, ਇਹ 4000 ਹੋ ਗਏ। ਠੀਕ ਹੈ ਜੀ, 10:1 ਦਾ ਇਹਨਾਂ ਨੇ ਸਟਾਕ ਸਪਲਿਟ ਕਰ ਦਿੱਤਾ। ਫਿਰ 1987 ਦੇ ਵਿੱਚ ਇਹਨਾਂ ਦਾ ਫਿਰ ਬੋਨਸ ਆ ਗਿਆ 1:1, ਇਹ 8000 ਰਹਿ ਗਏ, 8000 ਸ਼ੇਅਰ ਹੋ ਗਏ। ਫਿਰ 89 ਦੇ ਵਿੱਚ, ਹੁਣ ਮੈਂ ਥੋੜਾ ਸਪੀਡ ਵਧਾ ਦਿੰਨਾ, ਇਹਨਾਂ ਨੇ ਫਿਰ 1:1 ਦਾ ਬੋਨਸ ਦਿੱਤਾ। ਤੁਸੀਂ ਦੇਖ ਸਕਦੇ ਹੋ, ਇਹ 16,000 ਸ਼ੇਅਰ ਹੋ ਗਏ। 19 ਸੌਰੀ 1992 ਦੇ ਵਿੱਚ ਫਿਰ 1:1 ਆਇਆ, ਇਹ ਸ਼ੇਅਰ 32,000 ਹੋ ਗਏ। ਤੁਸੀਂ ਵੇਖ ਰਹੇ ਹੋ ਕਿਸ ਸਪੀਡ ਨਾਲ ਵਧ ਰਿਹਾ। ਓਰੀਜਨਲ ਇਨਵੈਸਟਮੈਂਟ 10,000 ਰੁਪਏ ਦੀ ਹੈ। 1995 ਦੇ ਵਿੱਚ ਫਿਰ 1:1 ਆਇਆ ਇਹਨਾਂ ਦਾ ਬੋਨਸ, ਇਹ 64,000 ਹੋ ਗਏ। 1997 ਦੇ ਵਿੱਚ 2:1 ਦਾ ਬੋਨਸ ਆਇਆ, ਇਹ 1.92 ਲੱਖ ਸ਼ੇਅਰ ਹੋ ਗਏ। 1999 ਦੇ ਵਿੱਚ ਇਹਨਾਂ ਨੇ ਫਿਰ ਸਟਾਕ ਸਪਲਿਟ ਕਰਤਾ, ਯਾਨੀ ਕਿ ਇਹਨਾਂ ਦੀ ਜਿਹੜੀ ਫੇਸ ਵੈਲਿਊ 10 ਰੁਪਏ ਜਗ੍ਹਾ ਜਿਹੜੀ ਰਹਿ ਗਈ ਸੀਗੀ 2 ਰੁਪਏ ਰਹਿ ਗਈ ਸੀ, ਤਾਂ ਇਹ 5 ਗੁਣਾ ਨਾਲ ਮਲਟੀਪਲਾਈ ਹੋ ਗਏ, 9.6 ਲੱਖ ਸ਼ੇਅਰ ਹੋ ਗਏ। 2004 ਦੇ ਵਿੱਚ ਇਹਨਾਂ ਨੇ 2:1 ਦਾ ਬੋਨਸ ਦਿੱਤਾ, 28 ਲੱਖ 80 ਹਜ਼ਾਰ ਸ਼ੇਅਰ ਹੋ ਗਏ। ਇਹ ਲੱਖ ਹੈ ਜੀ ਕੁਆਂਟੀਟੀ। ਫਿਰ 2005 ਦੇ ਵਿੱਚ ਇਹਨਾਂ ਨੇ ਫਿਰ 1:1 ਦਾ ਬੋਨਸ ਦਿੱਤਾ, ਇਹ 57.60 ਲੱਖ ਸ਼ੇਅਰਸ ਹੋ ਗਏ। 2010 ਦੇ ਵਿੱਚ ਇਹਨਾਂ ਨੇ ਫਿਰ ਬੋਨਸ ਦਿੱਤਾ 2:3, ਇਹਨਾਂ ਦੇ 96 ਲੱਖ ਸ਼ੇਅਰ ਹੋ ਗਏ। 2017 ਦੇ ਵਿੱਚ ਇਹਨਾਂ ਨੇ ਫਿਰ ਤੋਂ ਬੋਨਸ ਦਿੱਤਾ 1:1 ਦਾ, 1.92 ਕਰੋੜ ਸ਼ੇਅਰ ਹੋ ਗਏ। 2019 ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹਨਾਂ ਦੀ ਜਰਨੀ, 2019 ਦੇ ਵਿੱਚ 1:3 ਦਾ ਬੋਨਸ ਆਇਆ, 2.56 ਕਰੋੜ ਦੇ ਸ਼ੇਅਰ ਹੋ ਗਏ। ਔਰ 2024 ਦੇ ਵਿੱਚ ਹਲੇ ਤੱਕ ਜਿਹੜਾ ਲਾਸਟ ਹੈ, 1:1 ਬੋਨਸ ਆਇਆ, 5 ਕਰੋੜ 12 ਲੱਖ ਸ਼ੇਅਰ ਹੋ ਗਏ। ਹੁਣ ਜਨਾਬ, ਸਭ ਤੋਂ ਇੰਪੋਰਟੈਂਟ ਗੱਲ ਮੈਂ ਹੁਣ ਲਿਖਣ ਲੱਗਿਆ, ਉਹ ਗੱਲ ਇਹ ਹੈ, 5 ਕਰੋੜ 12 ਲੱਖ ਸ਼ੇਅਰ ਦੀ ਅੱਜ ਵੈਲਿਊ ਕਿੰਨੀ ਹੈ? 5 ਕਰੋੜ 12 ਲੱਖ ਸ਼ੇਅਰਸ ਇਨਟੂ 240 ਰੁਪਏ, ਇਹ ਜਨਾਬ ਬਣ ਜਾਂਦਾ ਹੈ 1228 ਕਰੋੜ। ਤੁਸੀਂ ਸੋਚ ਸਕਦੇ ਹੋ ਇਹ ਕਿੰਨੇ ਪੈਸੇ ਦੀ ਗੱਲ ਕਰ ਰਹੇ ਆ। 45 ਸਾਲਾਂ ਦੇ ਵਿੱਚ 10,000 ਰੁਪਏ ਇਹ ਬਣ ਗਏ ਔਰ ਹਲੇ 90 ਕਰੋੜ ਤੋਂ ਵੱਧ ਰੁਪਏ ਦੇ ਉਹਨਾਂ ਦੇ ਕੋਲ ਡਿਵੀਡੈਂਡ ਆ ਚੁੱਕੇ, ਜਿਹਦੀ ਮੈਂ ਗੱਲ ਵੀ ਨਹੀਂ ਕੀਤੀ। ਡਿਵੀਡੈਂਡ ਜਿਹੜਾ ਹੈ 90 ਕਰੋੜ ਤੋਂ ਉੱਤੇ ਆ ਚੁੱਕਿਆ। ਇਹ ਹੈ ਪਾਵਰ, ਇਹ ਹੈ ਪਾਵਰ ਟਾਈਮ ਦੀ। ਔਰ ਅਸੀਂ ਇਹ ਨਹੀਂ ਕਹਿ ਰਹੇ ਕਿ ਹਰ ਕੰਪਨੀ ਇਦਾਂ ਚੱਲਦੀ ਹੈ, ਇਹ ਇੱਕ ਐਗਜ਼ਾਮਪਲ ਸੀ, ਕੋਈ ਐਡਵਾਈਸ ਨਹੀਂ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ 10,000 ਦੀ ਇਨਵੈਸਟਮੈਂਟ ਕਿੰਨੇ 1228 ਕਰੋੜ ਤੋਂ ਵੱਧ ਅੱਜ ਦੀ ਵੈਲਿਊ ਦੇ ਵਿੱਚ ਹੈ। ਕੱਲ੍ਹ ਸ਼ੇਅਰ ਦਾ ਰੇਟ ਵੱਧ ਜਾਏ ਤਾਂ ਵੱਧ ਜਾਏਗੀ, ਘਟ ਜਾਏ ਤਾਂ ਘਟ ਜਾਏਗੀ, ਔਰ ਡਿਵੀਡੈਂਡ ਵੱਖਰੇ। ਸੋ ਇਹ ਪਾਵਰ ਹੈ ਲੌਂਗ ਟਰਮ ਇਨਵੈਸਟਮੈਂਟ ਦੀ। ਅੱਜ ਅਸੀਂ ਤੁਹਾਨੂੰ CORPORATE ACTION ਨਾਲ ਦਿਖਾਇਆ ਕਿ ਜੇ ਤੁਸੀਂ ਕੋਈ ਅੱਛੀ ਕੰਪਨੀ ਲੈ ਲੈਂਦੇ ਹੋ ਤਾਂ ਉਹਨੂੰ ਲੌਂਗ ਟਰਮ ਲਈ ਰੱਖੋ, ਤੁਹਾਨੂੰ ਫਾਇਦਾ ਦੇ ਕੇ ਜਾਂਦੀ ਹੈ। ਔਰ ਇਸੇ ਤਰੀਕੇ ਦੇ ਗਿਆਨ ਲਈ ਤੁਸੀਂ ਸਾਡੇ ਪੁਰਾਣੇ ਐਪੀਸੋਡਸ ਵੀ ਵੇਖ ਸਕਦੇ ਹੋ। ਅਸੀਂ ਤੁਹਾਡੇ ਫੀਡਬੈਕ ਨੂੰ ਵੇਟ ਕਰ ਰਹੇ ਹਾਂ। ਤੁਸੀਂ ਇਸ ਈਮੇਲ ਆਈਡੀ ਤੇ ਆਪਣੇ ਫੀਡਬੈਕ ਭੇਜੋ। ਬਾਕੀ ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।